ਮੈਂ ਤਾਂ ਲੰਡਪਣੇ ਕਰਵਾ ਦਿੰਦਾ, ਮੈਂ ਨਹੀਂ ਉਹ ਕਰਦੀ।
ਦਾਦੀ ਬਣ ਕੇ।
ਨਾ।
ਦਾਦੀ ਦਬਾਉਂਦੇ ਹੁੰਦੇ ਹੀ ਆ ਲੋਕ। ਜੇ ਤੈਨੂੰ ਕੋਈ ਆਖੇ ਕੋਈ ਵੀ ਤੂੰ ਵੀਡੀਓ ਕਿਉਂ ਬਣਾਉਣੀ ਆ? ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਜੀ? ਤੇ ਕਰਦੇ ਆ ਵਲੌਗ ਦੀ ਸਟਾਰਟਿੰਗ ਆਪਾਂ। ਇੱਧਰ ਮਾਤਾ ਤੜਕੇ ਤੜਕੇ ਪੱਟੀ ਪਈ ਆ ਸਮਾਨ। ਬੀਬੀ, ਪੈਸੇ ਦਿੰਨੀ ਐ?
ਹਾਂ।
ਦੇਗਾ ਮੈਨੂੰ? ਹੁਣ ਤਾਂ ਉੱਤੋਂ ਫੜ ਲਿਆ ਇੱਧਰ ਜਾਵਾਂ ਮੈਂ।
ਪੈਸੇ ਕੌਣ ਦਿੰਨੀ ਹੈ ਤੈਨੂੰ?
ਉਹ ਚ ਕੀ ਪਿਆ ਬੀਬੀ?
ਇਹ ਖਾਲੀ ਹੈ।
ਹੈ?
ਖਾਲੀ।
ਖਾਲੀ ਹੈ। ਹੋਰ ਬੈਗ ਭਾਲਾ ਹੈ ਬੀਬੀ ਦਾ, ਕਿੱਥੇ ਹੈ?
ਹੋਰ ਮੈਂ ਕਹੇ।
ਕੱਢ ਕੇ ਪੈਸੇ, ਹੁਣ ਤਾਂ ਮੌਕਾ ਹੀ ਮਿਲ ਗਿਆ ਜਾਵਾਂ। ਲੈ ਕੱਢ ਬੀਬੀ।
ਚੱਲ ਪਰੇ।
ਲਿਆ ਦੇ 500 ਦੇ, ਲੈ ਜਾਏਗਾ, ਲੈ ਜਾਣੀ ਆਪਣੀ ਬੀਬੀ।
ਹਾਂ।
ਨਹੀਂ, ਆ ਸੰਦੂਕ ਦੇ ਵਿੱਚ ਆ ਰਿਹਾ, ਸੰਦੂਕ 'ਚ। ਉਹ ਪਏ।
ਕੀ ਪਏ?
ਪੈਸੇ ਉਹ ਕੌਣ ਆ ਗਿਆ ਮਾਰੇ ਮਾਰ ਵੀ ਤੇਰੇ 500, 100 ਦੇ ਦੇ।
ਤੂੰ ਹਟ ਜਾ ਤੂੰ।
ਦਾਦੀ ਬਣ ਕੇ।
ਮੇਰੇ ਕੋਲ ਤਾਂ ਪੰਜੀ ਨਹੀਂ।
ਦਾਦੀ ਬਣ ਕੇ, ਤੈਨੂੰ ਲੋਕ ਬਾਹਲਾ ਮਿਸ ਕਰਦੇ ਆ।
ਮੈਂ ਤਾਂ ਕਰੀ ਜਾਣ ਦੇ ਬਥੇਰਾ।
ਬੀਬੀ ਬਣ ਕੇ।
ਮੈਂ ਤਾਂ ਲੰਡਪਣੇ ਕਰਵਾ ਦਿੰਦਾ, ਮੈਂ ਨਹੀਂ ਉਹ ਕਰਦੀ।
ਦਾਦੀ ਬਣ ਕੇ।
ਨਾ।
ਦਾਦੀ ਬਣ ਕੇ ਦੇ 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 500 ਦੇ ਦੇ ਬੀਬੀ ਬਣ ਕੇ, ਬੀਬੀ ਦੇ ਦੇ।
ਮੈਂ ਨਾ ਹੁਣ ਹਟ ਜਾ।
ਬੀਬੀ ਦੇ ਦੇ, ਦੇ ਵੀ ਪੈਸੇ ਦੇ ਦੇ ਦਾਦੀ ਬਣ ਕੇ। ਹੈਂ ਐਂ ਕਰਦੀ ਗਰੀਬ ਬੰਦੇ ਨੂੰ ਦੇ ਦੇ, 150 ਦੇ ਦਿਆ ਕਰ।
ਦੇ ਦਿਆਂ। ਕਾਹਦੇ ਨਾਲ ਆ?
ਚੱਲ 500 ਦੇ 150 ਦੇ ਦੇ ਕੋਈ।
ਨਾ।
ਚੀਜੀ ਖਾ ਲੂੰ ਮੈਂ, ਜਵਾਕ ਆ ਨਿੱਕਾ ਜਿਹਾ।
ਖਾ ਲੇਗਾ, ਬਥੇਰਾ ਖਾਈ ਜਾਣਾ।
ਮੈਂ ਹੁਣ ਦੁਕਾਨ ਤੇ ਆਂਦਾ ਸੀਗਾ।
ਜਾ ਵੜਾ ਫਿਰ।
ਤੇ ਦਾਦੀ ਬਣ ਕੇ ਮੈਂ ਸਮਾਨ ਲਿਆਉਣਾ ਸੌਦਾ ਪੱਤਾ, ਤੇ ਨਾਲੇ ਮੈਨੂੰ 100 ਵੀ ਲਿਆਉਣਾ ਘਰ ਦਾ ਕੋਈ ਮਾੜਾ ਮੋਟਾ ਸਮਾਨ।
ਕਾਹਦਾ? ਕਿਉਂ, ਕੌਣ ਹੁੰਦਾ ਤੁਹਾਡਾ?
ਉਹ ਸਮਾਨ ਉਹ ਲਿਆਉਣਾ ਆਉਣਾ ਕਿ ਨਹੀਂ ਦੱਸ ਲੈ।
ਫਿਰ ਲਿਆਓ ਆਪਦੇ ਘਰੋਂ ਬਥੇਰੇ।
ਨਹੀਂ, ਉਹ ਤਾਂ ਮੈਂ ਹੈਗੇ ਮੇਰੇ ਕੋਲ ਪੈਸੇ, ਤੂੰ ਮੈਨੂੰ ਦੇ ਦੇ ਵਰਤ ਨੂੰ 150 ਰੁਪਏ।
ਕੋਲ ਤਾਂ ਪੰਜੀ ਨਹੀਂ।
ਹਾਏ ਚੰਦਰਗੇ, ਲੈ ਪੱਤੇ ਮੈਂ ਕਰਾਉਣੇ ਗੋਲੀਆਂ ਦੇ, ਖਾਲੀ ਉਹ ਵੀ ਦੇਣੇ ਆ ਤੇਰੇ ਵੀ ਪੈਸੇ ਬੀਬੀ ਯਾਰ। ਚੱਲ ਚੰਗਾ, ਤੇਰੀ ਮਰਜ਼ੀ ਆ ਭਾਈ। ਪਹੁੰਚ ਚੁੱਕੇ ਆ ਮਿੱਤਰੋ ਖੇਤ ਆਪਾਂ, ਤੇ ਆਏ ਸੀਗੇ ਨੀਰਾ ਲੈਣ। ਤੇ ਇੱਕ ਚੀਜ਼ ਮੈਂ ਹੋਰ ਵੇਖਣ ਲੱਗ ਗਿਆ, ਮੈਂ ਕੱਲ ਤੁਹਾਨੂੰ ਕਿਹਾ ਸੀ ਮੈਂ ਸੂਰਾਂ ਨੇ ਕੰਮ ਕਰਤਾ ਹੋਊਗਾ ਸਾਰਾ ਸਬਜ਼ੀ ਦਾ ਵਾਢੇ ਲੁੱਟਣਾ, ਪਰ ਬਚਤ ਰਹਿ ਗਈ ਮਿੱਤਰੋ, ਹਜੇ ਤੱਕ ਤਾਂ ਆਏ ਨਹੀਂ। ਤੇ ਜੇ ਅੱਜ ਰਾਤ ਨੂੰ ਜਦੋਂ ਆ ਜਾਣ ਉਹ ਗੱਲ ਵੱਖਰੀ ਹੈ। ਕੇਰਾਂ ਬਚਤ ਰਹਿ ਗਈ, ਮੈਨੂੰ ਐ ਸੀ ਵੀ ਬਹੁਤ ਜ਼ਿਆਦਾ ਕੰਮ ਖਰਾਬ ਕਰਿਆ ਪਿਆ ਹੋਊਗਾ ਨਾ। ਤੇ ਕੱਲ ਵੇਖੇ ਸੀਗੇ ਮੈਂ ਇੱਥੇ ਚਾਰ ਪੰਜ ਬੱਚੇ ਸੀ ਉਹਦੇ, ਤੇ ਨਾਲ ਇੱਕ ਸੂਰ ਜਿਹਾ ਸੀ ਵੱਡਾ ਹਰਾ, ਐਡਾ ਹਰਾ ਪੂਰਾ ਡਬਲ, ਤੇ ਡਰਦਾ ਵੀ ਨਹੀਂ ਸੀ, ਐ ਵੇਖ ਕੇ ਖੜ ਜਾਂਦੇ ਪੂਰਾ ਬੰਦੇ ਨੂੰ ਵੀ ਹਾਂ ਸਿੱਧਾ ਆਊਂਗਾ ਨਾ ਮੈਂ। ਤੇ ਹੁਣ ਇੱਕ ਤਾਂ ਮੰਜਾ ਬਾਹਰ ਕੱਢ ਕੇ ਤੇ ਇੱਕ ਜਿਹੜੀ ਆਪਣੀ ਗੁੱਡ ਰਹਿੰਦੀ ਮਾੜੀ ਮੋਟੀ ਨਾ ਗੰਢਾਂ 'ਚ ਪਾਉਣ ਵਾਲੀ ਮਿੱਤਰੋ, ਉਹ ਪਾ ਦਈਏ ਤੇ ਉਸ ਤੋਂ ਬਾਅਦ ਵੇਖਾਂਗੇ ਕੀ ਬਣਦਾ। ਤੇ ਬਾਕੀ ਲੋਕੇਸ਼ਨ ਚੈੱਕ ਕਰੋ, ਆਪਣਾ ਤਾਂ ਕੋਠਾ ਕੋਠਾ ਪੂਰਾ ਵਧੀਆ ਇੱਕ ਨੰਬਰ। ਲਓ ਮਿੱਤਰੋ, ਕਰਤਾ ਕੰਮ ਸਟਾਰਟ ਗੰਢਾਂ 'ਚ ਗੁੱਡ ਪਾਉਣ ਦਾ। ਬਸ ਅੱਜ ਕਿਆਰੀ ਇੱਕ ਹੀ ਕਰਾਂਗੇ, ਕੰਮ ਸਟਾਰਟ ਕਰਤਾ, ਬਸ ਥੋੜਾ ਜਿਹਾ ਰਹਿ ਗਿਆ, ਅੱਧੀ ਕਿਆਰੀ ਕਰਤੀ, ਅੱਧੀ ਰਹਿ ਗਈ।
ਫੇਰ ਚੱਲ ਕੇ ਦੂਜੇ ਖੇਤ ਮਿੱਤਰੋ ਵੱਢਾਂਗੇ ਨੀਰਾ ਚਾਰਾ ਆਪਾਂ, ਠੀਕ ਹੈ। ਤੇ ਬਣੇ ਰਹੋ ਵਲੌਗ ਨਾਲ, ਤੇ ਹੋ ਸਕੇ ਇਦੂੰ ਵੀ ਚੰਗੇ ਚੰਗੇ ਵਲੌਗ ਲਿਆਉਣ ਦੀ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਕੁਛ ਸੋਚ ਰਹੇ ਹਾਂ ਨਵਾਂ ਹਨਾ। ਤੇ ਜੇ ਨਵਾਂ ਸੋਚਿਆ ਚੱਲੂਗਾ ਤਾਂ ਹਨਾ, ਬਾਕੀ ਤੁਹਾਡੇ ਸਿਰ ਤੇ ਆ ਚਲਾਉਣਾ ਨਾ ਚਲਾਉਣਾ ਹਨਾ। ਤੇ ਚਲੋ ਮਿੱਤਰੋ, ਵਲੌਗਾਂ ਦੀ ਟੈਨਸ਼ਨ ਲਓ, ਵਲੌਗ ਆਈਂ ਆਇਆ ਕਰਨਗੇ ਜਮਾਂ ਰੈਗੂਲਰ ਡੇਲੀ ਯਾਰ ਮਿੱਤਰੋ, ਜਮਾਂ ਕੁਛ ਮਰਜ਼ੀ ਹੋ ਜੇ, ਚੱਲੇ ਨਾ ਚੱਲੇ, ਕੁਛ ਹੋ ਜੇ, ਆਪਾਂ ਸਾਲ ਲਗਾਤਾਰ ਵਲੌਗ ਪਾਉਣੇ ਹੀ ਪਾਉਣੇ ਆ, ਕੁਛ ਹੋ ਜੇ ਯਾਰ, ਠੀਕ ਹੈ। ਬਸ ਇਹ ਆਪਾਂ ਹੁਣ ਧਾਰ ਹੀ ਲਿਆ ਵੀ ਸਾਲ ਪੂਰੇ ਲਗਾਤਾਰ ਪਾਉਣੇ ਹੈਗੇ, ਠੀਕ ਹੈ। ਤੇ ਚਲੋ ਮਿੱਤਰੋ, ਕੰਮ ਸਟਾਰਟ ਕਰੀਏ ਆਪਣਾ, ਉਹ ਸਟਾਰਟ ਤਾਂ ਕਰੀ ਪਏ ਆ, ਬਸ ਕੰਪਲੀਟ ਕਰੀਏ ਨਾ। ਲਓ ਬਈ, ਧਨੀਆ ਲਿਆ ਤੋੜ ਆਪਾਂ। ਸਬਜ਼ੀ ਆਪਾਂ ਕੱਲ੍ਹ ਲੈ ਗਏ ਸੀ, ਕੱਲਾ ਧਨੀਆ ਹੈ ਨਹੀਂ ਸੀ, ਉਹ ਲੈ ਚੱਲੀਏ। ਤੇ ਇੱਕ ਕਿਆਰੀ 'ਚ ਬਾ ਗੁੱਡ ਪਾਤੀ। ਤੇ ਹੁਣ ਚੱਲ ਕੇ ਪੱਠਾ, ਨੀਰਾ ਪੱਠਾ ਕਾਟ ਕੇ ਆਪਾਂ ਨਾ ਮਿੱਤਰੋ, ਤੇ ਫੇਰ ਚੱਲਾਂਗੇ ਘਰੇ ਆਪਾਂ। ਹੱਥ ਕੇ ਲਿਆ ਮੈਂ ਤਾਂ, ਲੈ ਬਈ ਘਰੇ ਆ ਗਏ। ਮੈਂ ਤਾਂ ਊਂ ਗੱਲ ਕਰਦੇ ਤੇਰੇ ਨਾਲ, ਘਰ ਦੇ ਸਪੋਰਟ ਬਿਨਾਂ ਮੈਂ ਤਾਂ ਐਂ ਤਾਂ ਕਹਿੰਦਾ ਵੀ ਕੁਛ ਨਹੀਂ ਬਣਦਾ।
ਕੋਈ ਸੂਰਾਂ ਦੀ ਬਸ ਹੁਣ ਦੱਸ ਦੇ।
ਸੂਰ ਕਿਹੜਾ ਮੇਰੇ ਨਾਲ ਕਿਹੜਾ ਫੋਟੋ ਕਰਾ ਕੇ ਲੈ ਗਏ ਸੂਰ? ਕੁਛ ਨਹੀਂ, ਸਬਜ਼ੀ ਬਚ ਗਈ ਆਪਣੀ।
ਮੈਂ ਤਾਂ ਇਹ ਜਦੋਂ ਵਿਆਹ ਦਾ ਸੀ ਫਿਰ ਸਾਰੀ ਨੱਪਣਾ ਕਰ ਦੇਣਾ ਉਤਰੇ।
ਕਰ ਦੇਣ ਤਾਂ ਕਰ ਦੇਣ, ਉਹਨਾਂ ਦੇ ਕਰਮਾਂ ਦੇ ਉਹਨਾਂ ਨਾਲ, ਆਪਣੇ ਕਰਮਾਂ ਦੇ ਆਪਣੇ ਨਾਲ ਬੀਬੀ।
ਆਪਾਂ ਕੀ ਖਾਵਾਂਗੇ?
ਆਪਾਂ ਜਿਹੜਾ ਕੋਈ ਅੱਗੇ ਅੱਗੇ ਕਿਹੜਾ ਆਪਣੀ ਸਬਜ਼ੀ ਹੁੰਦੀ ਸੀਗੀ, ਮੁੱਲ ਲੈ ਕੇ ਖਾ ਲਾਂਗੇ ਆਪਾਂ।
ਮੈਂ ਦੱਸ।
ਤੇ ਹੋਰ ਫਿਰ ਹੱਲ ਹੀ ਕੋਈ ਨਹੀਂ।
ਇੰਨੇ ਪੈਸੇ ਲਾਏ ਐ।
ਹੈ?
ਪੈਸੇ ਲਾ ਕੇ ਕਰੀਏ।
ਫਿਰ ਕੀ ਹੁੰਦਾ ਹੈ? ਪੈਸੇ ਇੰਨੇ ਕਿਹੜਾ ਕਰੋੜ ਰੁਪਏ ਲੱਗ ਗਿਆ। ਖੰਘ ਬਾਹਲੀ ਕਰਤੀ ਨਾ ਮੰਮੀ ਨੇ। ਫੱਕ ਜਿਹੜਾ ਦੀ ਮੂਰੀ ਕਿੱਥੋਂ ਮਿਰਚਾਂ ਜਿਹੀਆਂ ਪਾਤੀਆਂ ਚਾਰ ਚੁਫੇਰੇ। ਖੰਘ ਹੀ ਖੰਘ ਕਰਤੀ।
ਨੂੰ ਪਤੌੜ ਬਣਾ ਦੋ, ਪਕੌੜੇ।
ਤੇ ਪਕੌੜੇ।
ਨਹੀਂ, ਹੁਣ ਤੁਸੀਂ ਕੀ ਕਰ ਰਹੇ ਹੋ?
ਹੁਣ ਤਾਂ ਅਸੀਂ ਧਨੀਆ,
ਹੁਣ ਦੀ ਕੰਡੀਸ਼ਨ ਦੱਸੋ ਵੀ ਹੁਣ ਕੰਮ ਤੁਸੀਂ ਕੀ ਕਰ ਰਹੇ ਹੋ?
ਅਸੀਂ ਧਨੀਆ ਡੁੰਗਦੇ ਆ।
ਹੈ?
ਸਬਜ਼ੀ 'ਚ ਪਾਉਣਾ।
ਸਬਜ਼ੀ 'ਚ ਪਾਉਣਾ ਧਨੀਆ ਡੁੰਗਦੇ ਆ, ਗਾਜਰਾਂ ਦੀ ਸਬਜ਼ੀ ਆ।
ਸੋਹਣੀ ਬਾਸ਼ਨਾ ਆਵੇਗੀ।
ਹੋਰ?
ਖਾਵਾਂਗੇ।
ਤੇ ਫਿਰ ਤੂੰ ਰੋਜ਼ ਆਖ ਦੇਣਾ ਵੀ ਪਕੌੜੇ ਬਣਾ ਲਓ, ਫਿਰ ਤੂੰ ਆਥਣੇ ਦਾ ਖੇਤੋਂ ਆਉਣਾ।
ਤੇ ਮੈਂ ਥੋ ਗੋਭੀ ਲਿਆਈ, ਤਿੰਨ ਫੁੱਲ ਪਕੌੜੇ ਮੈਨੂੰ ਬਣਾ ਕੇ ਆਉਣੇ ਤੁਸੀਂ।
ਤੇ ਫਿਰ
ਸਵੇਰੇ ਬਣਾਵਾਂਗੇ, ਰਾਤ ਨੂੰ ਆਉਣਾ ਹੈ।
ਤੇ ਖੇਤੋਂ ਤੂੰ ਲੇਟ ਆਉਣਾ ਹੈ, ਉਹ ਪਕੌੜੇ ਟਾਈਮ ਹੁੰਦਾ।
ਯਾਰ ਤੁਸੀਂ ਮੈਨੂੰ ਆਖਣਾ ਸੀਗਾ ਵੀ ਭਾਈ ਤੂੰ ਘਰੇ ਆ, ਤੇਰੇ ਵਾਸਤੇ ਡਿਸ਼ ਬਣਾ ਰਹੇ ਅਸੀਂ।
ਤੈਨੂੰ ਕਿਹੜਾ ਪਤਾ ਨਹੀਂ ਜਦੋਂ ਤੂੰ ਖਾਣਾ।
ਤੇ ਕੱਲ ਨੂੰ ਫਿਰ ਆਖਾਂਗੇ, ਕੱਲ ਨੂੰ ਟਾਈਮ ਨਾਲ ਆ ਜੀਂ ਪਹਿਲਾਂ ਜਾ ਕੇ।
ਲੈ ਹੋਰ ਕਿਹਨੂੰ
ਜਾਈ ਨਾ, ਖਾ ਕੇ ਜਾਈ।
1 ਵਜੇ ਤੂੰ ਘਰੇ ਆ ਜੀਂ।
ਖਾ ਕੇ ਜਾਈ।
ਲੈ ਦੱਸ ਲੈ।
ਫੇਰ ਹੀ ਬਣਨਗੇ ਜੋ 3 ਵਜੇ 4 ਵਜੇ ਆਉਣਾ, ਉਦੋਂ ਬਾਅਦ ਰੋਟੀ ਦਾ ਟਾਈਮ ਹੁੰਦਾ 6 ਵਜੇ।
ਮੇਰੇ ਕੋਲ ਤਾਂ ਕੱਢਤੀਆਂ ਨਲੀਆਂ।
ਕਾਹ ਨਿਕਲੀਆਂ ਨਲੀਆਂ ਤੇਰੀਆਂ?
ਨਿਕਲੀਆਂ ਨੇ ਦਰ ਦਰ।
ਕੋਈ ਨਹੀਂ, ਹਟ ਜਾਣਗੀਆਂ, ਕੋਈ ਗੱਲ ਨਹੀਂ,
ਬੀਬੀ ਇਹ ਸਬਜ਼ੀ ਸਮੈਲ ਚੜ ਗਈ ਆ।
ਹਟ ਜਾਵੇ।
ਕੋਈ ਗੱਲ ਨਹੀਂ ਸ਼ੇਰਨੀਏ, ਜੈਲਦਾਰਾਂ ਦੀ ਕੁੜੀਆਂ ਤੂੰ ਘਾਬਰੇ ਨਾ ਕਰ ਜਾਵਾਂ ਮੇਰੇ ਹੁੰਦੇ ਕਿਸੇ ਤੋਂ ਬੁੜ ਕੇ ਦਬਣਾ ਨਹੀਂ ਚੰਗਾ।
ਲੈ ਹਟ ਜਾ।
ਜੈ ਕਰਾਂ ਤਾਂ ਰਹੂਗੀ।
ਬੀਬੀ ਕਿਸੇ ਤੋਂ ਦਬਣਾ ਨਹੀਂ ਚੰਗਾ ਤੂੰ।
ਹੋਰ ਮੈਂ ਚਮੈਰਾਂ ਦੀ ਆ? ਹੈਂ?
ਮੇਰੇ ਹੁੰਦੇ ਕਿਸੇ ਤੋਂ ਦਬਣਾ ਨਹੀਂ ਤੂੰ।
ਚੰਗਾ।
ਦਬਾਉਂਦਾ ਕੌਣ ਹੈ? ਕੋਈ ਨਹੀਂ ਦਬਾਉਂਦਾ।
ਦਬਾਉਂਦੇ ਹੁੰਦੇ ਹੀ ਆ ਲੋਕ। ਜੇ ਤੈਨੂੰ ਕੋਈ ਆਖੇ ਕੋਈ ਵੀ ਤੂੰ ਵੀਡੀਓ ਕਿਉਂ ਬਣਾਉਣੀ ਹੈ, ਤੂੰ ਆਖਦੀ ਹਾਂ ਵੀ ਮੇਰੇ ਪੁੱਤ ਨੇ ਇਹ ਗੱਲ ਕਰੋ ਆਖਦੇ।
ਚੰਗਾ।
ਠੀਕ ਹੈ, ਕੋਈ ਘਬਰਾਹਟ ਨਹੀਂ ਕਿਸੇ ਦੀ ਆਪਾਂ ਨੂੰ।
ਐਂ ਤਾਂ ਕਿਸੇ ਨੇ ਨਹੀਂ ਆਖਿਆ।
ਠੀਕ, ਬਾਕੀ ਜਿਹਨੂੰ ਘਬਰਾਹਟ ਹੋਣ ਵੀਡੀਓ 'ਚ ਕੋਈ ਵੇਖ ਲਓ ਆਪੇ।
ਜਿਹੜੀ ਗਵਾਂਢਣ ਹੈ, ਉਹ ਕਹਿੰਦੀ ਤੂੰ ਬਣਾਇਆ ਨਾ ਕਰ।
ਬਸ ਆਪੇ ਵੇਖ ਲੈਣੇ, ਗਵਾਂਢੀ ਵੀ ਦੇਖ ਲੈਣਗੇ ਆਪੇ, ਜਿਹੜਾ ਵੇਖੂ ਨੂੰ ਪਤਾ ਲੱਗ ਜੂਗਾ ਵੀ ਸਾਨੂੰ ਕਹਿਣ ਦੀ ਕਿਸੇ ਨੂੰ ਕੋਈ ਲੋੜ ਨਹੀਂ।
ਸਾਡਾ ਮੁੰਡਾ
ਸਾਡਾ ਹਿਸਾਬ ਸਾਡੇ ਨਾਲ, ਤੁਹਾਡਾ ਹਿਸਾਬ ਤੁਹਾਡੇ ਨਾਲ, ਤੇ ਬਸ ਮਿੱਤਰੋ ਓਕੇ।
ਸਾਡਾ ਮੁੰਡਾ ਚੌੜ ਕਰਦਾ ਮੇਰੇ ਨਾਲ।
ਹਾਂ, ਕੋਈ ਵਧੀਆ ਜਿਹੀ ਗੱਲ ਦੱਸਣੀ ਚਾਹੁੰਦੀ ਹੈ ਕੋਈ ਤੂੰ?
ਕੀ ਦੱਸਾਂ?
ਕੋਈ ਦੱਸਣੀ ਚਾਹੁੰਦੀ ਹੈ ਤੂੰ ਕੋਈ?
ਮੈਨੂੰ ਤਾਂ ਯਾਦ ਨਹੀਂ ਆਉਂਦਾ।
ਕੋਈ ਦੱਸ ਦਿਓ ਕੋਈ ਪੁਰਾਣੀਆਂ ਪੁਰਾਣੀਆਂ ਗੱਲਾਂ, ਕੋਈ ਮਾੜੀਆਂ ਮੋਟੀਆਂ।
ਯਾਦ ਹੀ ਨਹੀਂ ਆਉਂਦੀ ਮੱਚੜੀਆਂ।
ਇਹ ਜਦੋਂ ਮੈਂ ਕੈਮਰਾ ਬੰਦ ਕਰਤਾ ਉਦੋਂ ਯਾਦ ਆਉਣਗੇ ਨਾ।
ਹਾਂ।
ਜਦੋਂ ਵੀ ਮੈਂ ਕੈਮਰਾ ਖੋਲ੍ਹ ਲੈਣਾ ਨਾ, ਉਦੋਂ ਬੀਬੀ ਸਾਰੀਆਂ ਗੱਲਾਂ ਭੁੱਲ ਜਾਂਦੀ ਆ। ਬੀਬੀ ਦਾ ਹੈਗਾ ਨਵਾਂ ਨਵਾਂ ਹਜੇ ਨਾ, ਵੀ ਬੀਬੀ ਕਦੇ ਕੈਮਰੇ ਮੂਹਰੇ ਆਈ ਨਹੀਂ, ਤੇ ਤਾਂ ਕਰਕੇ ਕੁਛ ਸਮਰਾਉਂਦੀ ਹੈ ਨਾ, ਸਮਰਾਉਂਦੀ ਨਹੀਂ, ਸ਼ਰਮਾਉਂਦੀ ਹੈ ਹਨਾ।
ਹੂੰ।
ਸੰਗ ਲੱਗਦੀ ਨਾ, ਇਹਦੀ ਸੰਗ ਘਟਾਉਣੀ ਹੈ ਦਵਾ ਦਵਾ ਆਪਾਂ।
ਹੂੰ।
ਬਸ ਮਹੀਨੇ ਕੁ ਚ ਹਟ ਜੂ ਸਹੀ, ਜੇ ਮੰਨ ਕੇ ਚੱਲ ਵੀਡੀਓ ਪਾਈ ਨਾ ਜਮਾਂ ਸਹੀ ਹੋ ਜੂਗੀ। ਚੰਗਾ ਵੀ ਠੀਕ ਹੈ।
ਚੰਗਾ।
ਦਾਦੀ ਮਾਂ ਮੇਰੇ ਵਾਸਤੇ ਮੇਰੀ ਰੋਟੀ ਲੈ ਕੇ ਆਈ ਹੈ,
ਹੋਰ ਦਾਦੀ ਮਾਂ ਕੀ ਕਰੇ?
ਗਾਜਰਾਂ ਤੇ ਸਾਗ।
ਹਾਂ।
ਤੈਨੂੰ ਲੱਗਦਾ ਮੈਂ ਸਾਗ ਖਾਊਂਗਾ? ਐਡਾ ਹੋ ਗਿਆ ਅੱਜ ਤੱਕ ਕਦੇ ਮੈਂ ਸਾਗ ਖਾਧਾ ਨਹੀਂ।
ਮੀਂਗਣ ਕੇ ਤਾਂ ਹੈ।
ਇਹ ਮੈਨੂੰ ਚੰਗਾ ਨੀ ਲੱਗਦਾ ਨੀਰਾ।
ਆਈ ਨਹੀਂ ਤਾਂ ਕੁਛ ਨਹੀਂ ਹੁੰਦਾ, ਖਵਾਇਆ ਕਰੂ ਤੇਰੀ ਪਤੰਦਰ ਨਹੀਂ।
ਜਦੋਂ ਆਊਗੀ ਮੈਂ ਖਾ ਲਿਆ ਕਰੂੰਗਾ।
ਆ ਜੂ ਬਸ, ਆਈ ਲੈ, ਆਈ ਲੈ, ਆਉਣ ਵਾਲੀ ਹੈ।
ਕਦੋਂ ਖਾਊ? ਘੰਟੇ ਨੂੰ ਆਜੂ? ਕਿੱਥੇ ਕੁ?
ਆ ਜੂਗੀ ਇੱਕ ਦੋ ਦਿਨਾਂ ਨੂੰ।
ਆ ਮਿੱਤਰੋ ਰੋਟੀ ਰਾਟੀ ਖਾ ਲਈਏ। ਹੱਕ ਤਾਂ ਵੈਸੇ ਮੇਰਾ ਸੀ ਬੀਬੀ ਨੂੰ ਫੜਾਉਣ ਦਾ, ਪਰ ਫੜਾਉਂਦੀ ਬੀਬੀ ਮੈਨੂੰ ਆ। ਪਰ
ਕੋਈ ਨੀ, ਕੋਈ ਨੀ, ਫਿਰ ਮੇਰੇ ਪੁੱਤਰ ਹੈ, ਮੈਂ ਮਸਾਂ ਦੇਖਿਆ।
ਹਾਂ, ਕਹਿੰਦੀ ਮਸਾਂ ਵੇਖਿਆ ਹੁਣ, ਪਰ ਮੈਥੋਂ ਅੱਕੀ ਪਈ ਆ ਇਹ।
ਮਸਾਂ ਮੈਂ ਤਾਂ ਮਸਾਂ ਵੇਖਿਆ।
ਨਾਲੇ ਮੈਥੋਂ ਅੱਕੀ ਪਈ ਆ ਤੂੰ,
ਮੈਂ ਕਿਉਂ ਅੱਕੀ ਆ?
ਤੇ ਹੋਰ ਨਾਲ ਲੜਦੀ ਨਹੀਂ ਮੈਨੂੰ ਤੂੰ।
ਮੈਂ ਤਾਂ ਕੋਈ ਅੱਕੀ ਨਹੀਂ, ਮੈਂ ਤਾਂ ਨਹੀਂ ਜੇ ਅੱਜ ਤਾਂ ਮੇਰਾ ਕਿਹੜਾ ਲੜਾਂਗੇ।
ਚਲੋ ਮਿੱਤਰੋ ਰੋਟੀ ਖਾਈਏ ਕਰਾਂ।
ਨਹੀਂ ਨਹੀਂ, ਜਿਉਂਦਾ ਰਹਿ।
ਲਓ ਬਈ ਮਿੱਤਰੋ, ਆ ਚੁੱਕੇ ਆਪਾਂ ਆਪਦੇ ਬੈੱਡਰੂਮ ਦੇ ਵਿੱਚ, ਤੇ ਹੁਣ ਆਪਾਂ ਕਰਦੇ ਆ ਰੈਸਟ ਮੋਡ ਆਨ। ਤੇ ਹੋ ਸਕਦਾ ਵੀ ਵਲੌਗ ਮੇਰਾ ਚੰਗਾ ਹੋਊਗਾ, ਵਧੀਆ ਹੀ ਹੋਊਗਾ, ਐਡਾ ਮਾੜਾ ਵਲੌਗ ਆਪਾਂ ਪਾਉਂਦੇ ਨਹੀਂ। ਤੇ ਚਲੋ ਮਿੱਤਰੋ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ। ਅੱਗੇ 3-4 ਦਿਨਾਂ ਨੂੰ ਵਲੌਗ ਦੀ ਮੈਂ ਐਂਡਿੰਗ ਕਰੀ ਨਹੀਂ, ਵਿੱਚੋਂ ਹੀ ਕੱਟਾਂਗਾ ਨਾ। ਤੇ ਵੀਡੀਓ ਆਪਣਾ ਵਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ ਮਿੱਤਰੋ ਹਨਾ। ਤੇ ਬਸ ਰੈਗੂਲਰ ਵਲੌਗ ਆਇਆ ਕਰਨਗੇ, ਸਾਰੇ ਆਇਆ ਕਰਨਗੇ। ਬਾਕੀ ਗੱਲਾਂ ਮੈਂ ਰੋਜ਼ ਕਰਦਾ, ਇਹ ਕਰਨ ਦੀ ਲੋੜ ਨਹੀਂ। Okay bye bye, love you, ਰੱਬ ਰਾਖਾ।